ਆਕਾਸ਼ਵਾਣੀ ਦੇ ਜਲੰਧਰ ਕੇਂਦਰ ਤੋਂ ਇਸ ਵੇਲੇ ਤੁਸੀਂ ਪ੍ਰੋਗਰਾਮ ਸੁਣ ਰਹੇ ਹੋ ਸੋਹਣੀ ਸਵੇਰ, ਤੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਸਵੇਰ ਨੂੰ ਖੂਬਸੂਰਤ ਬਣਾਉਣ ਦੇ ਲਈ ਜਿੱਥੇ ਖੂਬਸੂਰਤ ਗੀਤ ਤੁਹਾਡਾ ਸਾਥ ਦੇ ਰਹੇ ਨੇ, ਵੀ ਉਸੇ ਤਰ੍ਹਾਂ ਤੁਹਾਡੇ ਨਾਲ ਬਹੁਤ ਸਾਰੀਆਂ ਜਾਣਕਾਰੀਆਂ ਸਾਂਝੀਆਂ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ ਕੁਝ ਵਿਸ਼ੇਸ਼ ਮੁੱਦਿਆਂ ਦੇ ਉੱਤੇ। ਤੇ ਜਦੋਂ ਅਸੀਂ ਮੁੱਦਿਆਂ ਦੀ ਗੱਲ ਕਰਦੇ ਹਾਂ ਵੀ ਅੱਜ ਕੱਲ੍ਹ ਇੱਕ ਮੁੱਦਾ ਤਾਂ ਅਸੀਂ ਅਕਸਰ ਦੇਖ ਹੀ ਰਹੇ ਹਾਂ, ਹਾਂ ਮੁੱਦਾ ਕਹਿ ਲਈਏ ਜਾਂ ਇੱਕ ਵਿਸ਼ੇਸ਼ ਜਿਹੜੀ ਆ ਉਹ ਸਾਡਾ ਧਿਆਨ ਖਿੱਚ ਰਹੀਆਂ ਨੇ, ਉਹ ਹੈ ਅੱਜ ਦਾ ਵਿਦਿਆਰਥੀ ਦੇ ਉੱਤੇ ਸੋਸ਼ਲ ਮੀਡੀਆ ਦਾ ਪ੍ਰਭਾਵ। ਇੱਕ ਸਮਾਂ ਹੁੰਦਾ ਸੀ ਜਦੋਂ ਵਿਦਿਆਰਥੀ ਕਿਤਾਬਾਂ ਦੇ ਵਿੱਚੋਂ ਗਿਆਨ ਪ੍ਰਾਪਤ ਕਰਦੇ ਸੀ, ਕਿਤਾਬਾਂ ਉਹਨਾਂ ਦੇ ਲਈ ਗਿਆਨ ਦਾ ਸੋਮਾ ਹੁੰਦੀਆਂ ਸੀ ਤੇ ਵੱਧ ਤੋਂ ਵੱਧ ਉਹ ਕਿਤਾਬਾਂ ਦੇ ਵਿੱਚ ਜਿਹੜਾ ਆ ਉਹ ਡੁੱਬੇ ਰਹਿੰਦੇ ਸੀ। ਪਰ ਅੱਜ ਕੱਲ੍ਹ ਦਾ ਵਿਦਿਆਰਥੀ ਵੀ ਕਿਤਾਬਾਂ ਦੀ ਥਾਂ ਉਹਨਾਂ ਦੇ ਹੱਥ ਵਿੱਚ ਉਹ ਛੋਟਾ ਜਿਹਾ ਜਿਹੜਾ ਅਸੀਂ ਮੋਬਾਈਲ ਦੇਖਦੇ ਹਾਂ, ਉਸ ਦੇ ਵਿੱਚ ਗਿਆਨ ਲੱਭਣਾ ਜ਼ਿਆਦਾ ਜਿਹੜਾ ਆ ਉਹ ਦਿਲਚਸਪੀ ਲੈਂਦਾ ਹੈ ਤੇ ਜ਼ਿਆਦਾ ਉਹ ਸ਼ੌਂਕ ਰੱਖਦਾ ਹੈ, ਆਸਾਨ ਤਰੀਕਾ ਲੱਗਦਾ ਹੈ ਉਸਨੂੰ ਸੋਸ਼ਲ ਮੀਡੀਆ ਦੇ ਨਾਲ ਜਾਂ ਮੋਬਾਈਲ ਦੇ ਵਿੱਚੋਂ ਆਪਣੇ ਕੰਮ ਨੂੰ ਕਰਨ ਦਾ। ਅੱਜ ਕੱਲ੍ਹ ਦੇ ਵਿਦਿਆਰਥੀ ਦੇ ਉੱਤੇ ਸੋਸ਼ਲ ਮੀਡੀਆ ਦਾ ਕੀ ਪ੍ਰਭਾਵ ਪੈ ਰਿਹਾ ਹੈ? ਏ ਆਈ ਜਿਹੜੀ ਨਵੀਂ ਤਕਨੀਕ ਆਈ ਹੈ, ਉਸ ਦੇ ਨਾਲ ਵਿਦਿਆਰਥੀਆਂ ਦੀ ਮਾਨਸਿਕ ਹਾਲਤ ਅਸੀਂ ਕਹਿ ਲਈਏ ਉਹ ਜਾਂ ਮਾਨਸਿਕਤਾ ਦੇ ਉੱਤੇ ਕੀ ਪ੍ਰਭਾਵ ਪੈ ਰਿਹਾ ਹੈ, ਇਸ ਸਭ ਦੇ ਨਾਲ ਗੱਲਬਾਤ ਅਸੀਂ ਕਰ ਰਹੇ ਹਾਂ ਅੱਜ ਸ਼੍ਰੀ ਅਮਰਪ੍ਰੀਤ ਸਹੋਤਾ ਜੀ ਉਹਨਾਂ ਦੇ ਨਾਲ, ਜਿਹੜੇ ਕਿ ਸਰਕਾਰੀ ਹਾਈ ਸਕੂਲ ਜੁਝਾਰ ਚੱਠਿਆਲ ਦੇ ਵਿੱਚ ਵਿਗਿਆਨ ਦੇ ਅਧਿਆਪਕ ਵੀ ਨੇ। ਉਹਨਾਂ ਨੂੰ ਦੋ ਹਜ਼ਾਰ ਚੌਵੀ ਸਾਲ ਦੇ ਵਿੱਚ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਚੁੱਕਾ ਹੈ। ਆਓ ਉਹਨਾਂ ਦੇ ਨਾਲ ਅੱਜ ਦੇ ਵਿਦਿਆਰਥੀ ਦੇ ਉੱਤੇ ਸੋਸ਼ਲ ਮੀਡੀਆ ਦਾ ਪ੍ਰਭਾਵ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਪਾਸੋਂ ਇਸ ਬਾਰੇ ਜਾਣਕਾਰੀ ਕੁਝ ਪ੍ਰਾਪਤ ਕਰਦੇ ਹਾਂ। ਹੈਲੋ ਹੈਲੋ ਸਤਿ ਸ਼੍ਰੀ ਅਕਾਲ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
Thank you ਜੀ।
ਜੀ ਅਮਰਪ੍ਰੀਤ ਜੀ, ਜਿਵੇਂ ਆਪਾਂ ਗੱਲ ਕੀਤੀ ਅੱਜ ਦੇ ਵਿਦਿਆਰਥੀ ਦੇ ਉੱਤੇ ਸੋਸ਼ਲ ਮੀਡੀਆ ਦਾ ਪ੍ਰਭਾਵ, ਤੇ ਜਦੋਂ ਅਸੀਂ ਇਹ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ ਤੇ ਅੱਜ ਕੱਲ੍ਹ ਤਾਂ ਇੱਕ ਨਵੀਂ ਟਰਮ ਵੀ ਇਸ ਦੇ ਵਿੱਚ ਲੱਗ ਜਾਂਦੀ ਹੈ, ਏ ਆਈ। ਤੁਸੀਂ ਇਸ ਸਭ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਮੌਜੂਦਾ ਦੌਰ ਦੇ ਵਿੱਚ ਆਪਾਂ ਦੇਖੀਏ ਤੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ। ਨੋ ਡਾਊਟ ਇਹ ਚੀਜ਼ਾਂ ਸਾਡੀ ਫੈਸਿਲਿਟੀ ਲਈ ਬਣੀਆਂ ਸੀਗੀਆਂ, ਬੱਚਿਆਂ ਦੀ ਫੈਸਿਲਿਟੀ ਲਈ ਸੀ, ਪਰ ਕੀ ਕਹਿੰਦੇ ਹੁੰਦੇ ਕਿ ਜਦੋਂ ਕਿਸੇ ਚੀਜ਼ ਦੀ ਜ਼ਿਆਦਾ ਦੁਰਵਰਤੋਂ ਹੋਣ ਲੱਗ ਪੈਂਦੀ ਹੈ, ਜ਼ਿਆਦਾ ਉਹਦਾ ਸਹੀ ਤਰੀਕੇ ਨਾਲ ਯੂਜ਼ ਨਹੀਂ ਹੁੰਦਾ, ਫਿਰ ਉਹਦੇ ਨੁਕਸਾਨ ਵੀ ਹੋਣ ਲੱਗ ਪੈਂਦੇ ਨੇ। ਤੇ ਸੋਸ਼ਲ ਮੀਡੀਆ ਨੇ ਬੱਚੇ ਨੂੰ ਆਕਰਸ਼ਿਤ ਕੀਤਾ ਆਪਣੇ ਵੱਲੋਂ, ਲੇਕਿਨ ਉਹਦਾ ਜਿਹੜਾ ਸਹੀ, ਜੇ ਤਾਂ ਉਹਦੀ ਸਹੀ ਵਰਤੋਂ ਹੁੰਦੀ ਸਿੱਖਿਆ ਦੇ ਲਈ ਤਾਂ ਉਹਦੇ ਹੋਰ ਵੀ ਚੰਗੀਆਂ ਆਊਟਪੁੱਟ ਜਿਹੜੀਆਂ ਆ ਸਕਦੀਆਂ, ਪਰ ਉਹਦਾ ਜਿਹੜਾ ਮਿਸਯੂਜ਼ ਹੋਣ ਲੱਗ ਪਿਆ, ਜਿਹੜੇ ਬੱਚੇ ਗੇਮ ਦੇ ਵਿੱਚ ਪੈ ਗਏ ਜਾਂ ਹੋਰ ਇਹਦੀ ਵਰਤੋਂ ਕਰਨ ਲੱਗ ਪਏ, ਉਹਦਾ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਉਹਦਾ ਵਿਗਾੜ ਤਾਂ ਹੋਇਆ ਹੀ ਹੈ ਜੀ।
ਜੀ ਜੀ।
ਸੋ ਏ ਆਈ ਦੇ ਯੁੱਗ ਦੀ ਗੱਲ ਕਰਦੇ ਹਾਂ ਆਪਾਂ। ਏ ਆਈ ਜਿਹੜੀ ਆ ਇੱਕ ਬਹੁਤ ਵਾਸਟ ਟਰਮ ਹੈਗੀ ਆ, ਜੇ ਉਹਦਾ ਸਹੀ ਇਸਤੇਮਾਲ ਹੋਵੇ ਇਹਦੇ ਬੜਾ ਆਪਾਂ ਮੀਡੀਆ ਦੇ ਵਿੱਚ ਦੇਖਦੇ ਹੈਗੇ ਆ ਕਿ ਜੇ ਇਹਦਾ ਸਹੀ ਇਸਤੇਮਾਲ ਹੋਵੇ ਤਾਂ ਇਹ ਸਾਡੇ ਲਈ ਇੱਕ ਬਹੁਤ ਕਮਾਲ ਦੀ ਚੀਜ਼ ਵੀ ਹੈਗੀ ਆ।
ਜੀ।
ਲੇਕਿਨ ਇਹਦੇ ਵੀ ਸਾਈਡ ਇਫੈਕਟ ਆਏ ਨੇ। ਇਹਦੇ ਸਾਈਡ ਇਫੈਕਟ ਮੈਂ ਤੁਹਾਡੇ ਨਾਲ ਸ਼ਾਰਟ 'ਚ ਡਿਸਕਸ ਕਰਦਾ ਕਿ ਇਹਦੇ ਨਾਲ ਇੱਕ ਜਿਹੜੀ ਸਭ ਤੋਂ ਵੱਡਾ ਸਾਈਡ ਇਫੈਕਟ ਅਸੀਂ ਹੁਣ ਸਾਨੂੰ ਨਜ਼ਰ ਆਉਣ ਲੱਗ ਪਿਆ ਕਿ ਬੱਚੇ ਇਹਦੇ ਤੋਂ ਬਣੇ ਬਣਾਏ ਆਨਸਰਸ ਜਿਹੜੇ ਲੱਭਦੇ ਨੇ, ਔਰ ਉਹਦਾ ਸਿੱਧਾ ਪ੍ਰਭਾਵ ਕੀ ਹੈ ਬੱਚੇ ਦੀ ਸਿਰਜਣਾਤਮਕਤਾ ਸ਼ਕਤੀ ਤੇ ਉਹਦੀ ਕ੍ਰੀਏਟੀਵਿਟੀ ਜਿਹੜੀ ਆ, ਜੇ ਇਸ ਤੇ ਰੋਕ ਨਾ ਲੱਗੀ, ਜੇ ਇਹਦੀ ਵਰਤੋਂ ਤੇ ਸੰਯਮ ਨਾਲ ਨਾ ਕੀਤੀ ਗਈ, ਤਾਂ ਉਹ ਕ੍ਰੀਏਟੀਵਿਟੀ ਕਿਤੇ ਨਾ ਕਿਤੇ ਹੌਲੀ ਨਾ ਹੌਲੀ ਜਿਹੜੀ ਉਹ ਚੈਲੰਜ ਹੋਏਗੀ ਤੇ ਇਹਦਾ ਭਵਿੱਖ ਦੇ ਵਿੱਚ ਜਿਹੜਾ ਬੁਰਾ ਅਸਰ ਜਿਹੜਾ ਦੇਖਣ ਨੂੰ ਮਿਲੇਗਾ।
ਜੀ। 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 ਜੀ ਜੀ ਜਦੋਂ ਆਪਾਂ ਗੱਲ ਕਰਦੇ ਵਿਦਿਆਰਥੀ ਦੀ, ਤਾਂ ਅੱਜਕੱਲ੍ਹ ਅਸੀਂ ਇਹ ਵੀ ਦੇਖਦੇ ਹਾਂ ਕਿ ਏ ਆਈ ਆਉਣ ਦੇ ਨਾਲ ਜਾਂ ਸੋਸ਼ਲ ਮੀਡੀਆ ਦੇ ਨਾਲ, ਮੋਬਾਈਲ ਦੇ ਨਾਲ ਬੱਚਿਆਂ ਦੇ ਜਿਹੜੇ ਨਾ ਸ਼ਾਰਟਕਟ ਦਾ ਰਸਤਾ ਲੱਭਣ ਦੀ ਜ਼ਿਆਦਾ ਕੋਸ਼ਿਸ਼ ਕਰਦੇ ਨੇ। ਪਹਿਲਾਂ ਹੁੰਦਾ ਸੀ ਕਿ ਅਸੀਂ ਕਿਤਾਬਾਂ ਦੇ ਵਿੱਚ ਗਿਆਨ ਲੱਭਦੇ ਸੀ, ਵੱਧ ਤੋਂ ਵੱਧ ਕਿਤਾਬਾਂ ਇਕੱਠੀਆਂ ਕਰਦੇ ਸੀ, ਅਲੱਗ-ਅਲੱਗ ਔਥਰਸ ਦੀਆਂ ਕਿਤਾਬਾਂ ਪੜ੍ਹਨੀਆਂ, ਵੱਧ ਤੋਂ ਵੱਧ ਸ਼ਖਸੀਅਤਾਂ ਬਾਰੇ ਜਾਣਨਾ, ਇਸ ਵੱਲ ਧਿਆਨ ਹੁੰਦਾ ਸੀ। ਪਰ ਅੱਜਕੱਲ੍ਹ ਇਸ ਮੋਬਾਈਲ ਦੇ ਆਉਣ ਦੇ ਨਾਲ ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਕਿਤਾਬਾਂ ਵੱਲ ਘੱਟ ਰੁਚੀ ਜਿਹੜੀ ਹੈ ਉਹ ਪੈਦਾ ਹੋ ਰਹੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੋਬਾਈਲ ਤੇ ਸੋਸ਼ਲ ਮੀਡੀਆ ਨੇ ਇੱਕ ਚੇਂਜ ਲੈ ਕੇ ਆਂਦੀ ਆ। ਤੁਸੀਂ ਕਿਸੇ ਵੀ ਬੱਚੇ ਨੂੰ ਕਦੋਂ ਵੀ ਮੋਬਾਈਲ ਯੂਜ਼ ਕਰਦੇ ਦੇਖਣਾ ਕਿ ਉਹਦੀ ਉਂਗਲ ਜਿਹੜੀ ਆ ਇੱਕ ਸ਼ਾਟ ਦੇ ਉੱਪਰ ਇੱਕ ਸੈਕਿੰਡ ਤੋਂ ਵੱਧ ਟਿਕਦੀ ਨਹੀਂ ਆ। ਮਤਲਬ ਉਹਦੇ ਵਿੱਚ ਕਿਤੇ ਨਾ ਕਿਤੇ ਸਾਈਕੋਲੋਜੀਕਲ ਚੇਂਜਸ ਆ ਰਹੀਆਂ, ਇੱਕ ਸੰਯਮ ਦੀ ਕਮੀ ਆ ਰਹੀ ਹੈਗੀ ਆ।
ਜੀ।
ਤੇ ਅਸੀਂ ਜਦੋਂ ਬੱਚਿਆਂ ਦੀ ਚੈਟ ਨੂੰ ਵੀ ਦੇਖਦੇ ਹਾਂ, ਜਦੋਂ ਬੱਚੇ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਸੋਸ਼ਲ ਮੀਡੀਆ ਤੇ, ਤੇ ਉਹ ਬੜਾ ਸ਼ਾਰਟ ਜਿਹੇ ਮਤਲਬ ਸੰਖੇਪ ਸ਼ਬਦਾਂ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਕੋਲ ਇੰਨਾ ਵੀ ਸਮਾਂ ਨਹੀਂ ਹੈਗਾ ਕਿ ਉਹ ਸ਼ਬਦ ਨੂੰ ਪੂਰਾ ਲਿਖਣ।
ਜੀ।
ਔਰ ਦੂਜੇ ਪਾਸੇ ਜੇ ਇਹਨੂੰ ਹੋਰ ਥੋੜਾ ਧਿਆਨ ਨਾਲ ਦੇਖੋ ਤਾਂ ਸ਼ਬਦਾਂ ਦੀ ਬਜਾਏ ਵੀ ਉਹ ਇਮੋਜੀ ਦੇ ਨਾਲ ਇੱਕ ਦੂਜੇ ਨਾਲ ਜਿਹੜਾ ਆਦਾਨ ਪ੍ਰਦਾਨ ਕਰ ਰਿਹਾ ਗੱਲਾਂ ਬਾਤਾਂ ਦਾ।
ਜੀ। ਜੀ।
ਸੋ ਇਹਦਾ ਇਸ ਚੀਜ਼ ਦਾ ਕਿਤੇ ਨਾ ਕਿਤੇ ਬੱਚਿਆਂ ਦੀ ਸ਼ਬਦਾਵਲੀ ਤੇ ਵੋਕੈਬਲਰੀ ਤੇ ਅਸਰ ਜਿਹੜਾ ਪੈਣਾ ਹੀ ਪੈਣਾ ਹੈਗਾ ਆ, ਕਿਉਂਕਿ ਜਦੋਂ ਤੱਕ ਕੋਈ ਬੱਚਾ ਕਿਤਾਬਾਂ ਨਾਲ ਨਹੀਂ ਜੁੜਦਾ, ਅਖਬਾਰ ਨਹੀਂ ਪੜ੍ਹਦਾ, ਤਾਂ ਉਹਦੇ ਵਿੱਚ ਇਹ ਕਮੀਆਂ ਜਿਹੜੀਆਂ ਦੇਖਣ ਨੂੰ ਮਿਲਣੀਆਂ ਹੀ ਮਿਲਣੀਆਂ ਹੈ।
ਜੀ।
ਔਰ ਉਹਦਾ ਹੱਲ ਇਹੀ ਆ ਕਿ ਬੱਚੇ ਨੂੰ, ਚਾਹੇ ਉਹ ਅਧਿਆਪਕ ਆ ਤੇ ਚਾਹੇ ਇੱਕ ਮਾਤਾ ਪਿਤਾ ਆ, ਉਹਦੀ ਭੂਮਿਕਾ ਇਹੀ ਆ ਕਿ ਆਪਾਂ ਵੱਧ ਤੋਂ ਵੱਧ ਉਹਨੂੰ ਕਿਤਾਬਾਂ ਦੇ ਨਾਲ ਪੜ੍ਹਨ ਲਈ ਪ੍ਰੇਰਿਤ ਕਰੀਏ, ਸਗੋਂ ਪ੍ਰੇਰਿਤ ਕਰਨ ਦੀ ਬਜਾਏ ਆਪ ਵੀ ਪੜ੍ਹੀਏ। ਕਿਉਂਕਿ ਬੱਚੇ ਦੀ ਇੱਕ ਨਾ ਇੱਕ ਸਾਈਕੋਲੋਜੀਕਲ ਕਹਿ ਲਈਏ ਕਿ ਬੱਚਾ ਉਹ ਕਰੂਗਾ ਜੋ ਉਹਦੇ ਆਲੇ ਦੁਆਲੇ ਹੋ ਰਿਹਾ, ਤੇ ਖਾਸ ਤੌਰ ਤੇ ਮਾਤਾ ਪਿਤਾ ਦੀ ਇੱਥੇ ਭੂਮਿਕਾ ਅਹਿਮ ਹੋ ਜਾਂਦੀ ਆ ਕਿ ਅਸੀਂ ਘਰ ਦੇ ਵਿੱਚ ਆਪਣੇ ਆਪ ਨੂੰ ਵੀ ਪੜ੍ਹਨ ਦੀ ਆਦਤ ਪਾਈਏ ਕਿ ਬੱਚਾ ਸਾਡੇ ਵੱਲ ਦੇਖ ਕੇ ਜਿਹੜਾ ਉਹ ਕਿਤਾਬਾਂ ਦੇ ਨਾਲ ਜੁੜੇ ਤੇ ਉਹਦੀ ਆਟੋਮੈਟਿਕਲੀ ਹੈਗੀ ਕਿ ਉਹਦੀ ਵੋਕੈਬਲਰੀ ਦੇ ਵਿੱਚ ਫਿਰ ਜਿਹੜਾ ਇੰਪਰੂਵਮੈਂਟ ਆਏਗੀ ਆਏਗੀ।
ਆਪ ਵੀ ਪੜ੍ਹੀਏ। ਜੀ। ਜੀ, ਚੈਟ ਦੇ ਵਿੱਚ ਜਿਵੇਂ ਕਿ ਸ਼ਬਦਾਂ ਨੂੰ ਤੋੜ ਮਰੋੜ ਕੇ ਜਿਹੜਾ ਆ ਉਹ ਅਸੀਂ ਲਿਖਦੇ ਹਾਂ ਤੇ ਉਸੇ ਤਰ੍ਹਾਂ ਬੱਚਿਆਂ ਦੇ ਉੱਤੇ ਉਸ ਚੀਜ਼ ਦਾ ਪ੍ਰਭਾਵ ਪੈਂਦਾ ਹੈ। ਤੇ ਜਦੋਂ ਬੱਚਿਆਂ ਦੀ ਵੋਕੈਬਲਰੀ ਦੀ ਗੱਲ ਕਰਦੇ ਹਾਂ ਅਸੀਂ, ਸ਼ਬਦਾਵਲੀ ਦੀ ਗੱਲ ਕਰੀਏ, ਤੇ ਅੱਜ ਦੇ ਵਿਦਿਆਰਥੀ ਅਕਸਰ ਅਸੀਂ ਜਿਹੜੇ ਆ ਸਕੂਲ ਜਾਂਦੇ ਬੱਚਿਆਂ ਨੂੰ ਦੇਖਦੇ ਹਾਂ, ਛੁੱਟੀ ਟਾਈਮ ਜਾਂ ਕੁਛ ਵੀ, ਬੱਚਿਆਂ ਦੀ ਜਿਹੜੀ ਭਾਸ਼ਾ ਦੇ ਵਿੱਚ ਗਾਲੀ ਗਲੋਚ ਹੈ ਉਸ ਦਾ ਇਸਤੇਮਾਲ ਵੀ ਵੱਧ ਤੋਂ ਵੱਧ ਜਿਹੜਾ ਆ ਕੀਤਾ ਜਾਂਦਾ ਹੈ।
ਜੀ।
ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਅਧਿਕਾਰ ਹੈ, ਇਹ ਸਮਾਜਿਕ ਨੈਤਿਕ ਅਧਿਕਾਰ ਇਹਨੂੰ ਆਪਾਂ ਕਹਿ ਸਕਦੇ ਹੈਗੇ ਆ, ਤੇ ਇਹਦੇ ਵਿੱਚ ਮੀਡੀਆ ਦਾ ਵੀ ਵੱਡਾ ਰੋਲ ਹੁੰਦਾ ਆ। ਮੀਡੀਆ ਦੇ ਉੱਪਰ ਆਪਾਂ ਚਲੋ ਇੱਥੇ ਕੀ ਕਿਹਾ ਜਾ ਸਕਦਾ ਵੀ ਕਈ ਇੱਦਾਂ ਦੇ ਅੱਜ ਕੱਲ੍ਹ ਸੌਂਗਸ ਆ ਰਹੇ ਆ, ਫਿਲਮਾਂ ਆ ਰਹੀਆਂ ਹੈਗੀਆਂ ਆ, ਉਹ ਬਣਾਈਆਂ ਤਾਂ ਜਾਂ ਸੌਂਗ ਉਹਨੂੰ ਸੁਣ ਸੁਣ ਸਕਦੇ, ਸਗੋਂ ਛੋਟੇ ਬੱਚੇ ਜਿਹੜੇ ਆ ਜ਼ਿਆਦਾ ਉਹਦੇ ਤੇ ਉਹਦੇ ਨਾਲ ਉਹਦੇ ਸਾਈਡ ਇਫੈਕਟਸ ਲੈ ਰਹੇ ਹੈਗੇ ਆ।
ਜੀ
ਸੋ ਇਹਨਾਂ ਚੀਜ਼ਾਂ ਦਾ ਇੱਕ ਨੈਤਿਕ ਨਿਘਾਰ ਹੈਗਾ ਆ ਜਿਹੜਾ ਕਿ ਮਾਪਿਆਂ ਦੀ ਤੇ ਅਧਿਆਪਕਾਂ ਦੀ ਭੂਮਿਕਾ ਦੇ ਨਾਲ ਇਹਦੇ ਵਿੱਚ ਚੇਂਜਸ ਆ ਸਕਦੀਆਂ। ਮਤਲਬ ਸਾਰੇ ਪਾਸੇ ਸਮਾਜ ਦੇ ਵਿੱਚ ਸਫਾਈ ਕਰਨ ਦੀ ਲੋੜ ਹੈਗੀ ਆ। ਖਾਸ ਤੌਰ ਤੇ ਮੈਂ ਇਹ ਕਹੂੰਗਾ ਕਿ ਜਿਹੜੇ ਫਿਲਮਾਂ ਦੇ ਵਿੱਚ ਜਾਂ ਸੌਂਗਸ ਦੇ ਵਿੱਚ ਜਿਹੜੇ ਗਲਤ ਲੈਂਗੁਏਜ ਜਿਹੜੀ ਵਰਤੀ ਜਾਂਦੀ, ਉਹਦੇ ਤੇ ਇੱਕ ਤਰ੍ਹਾਂ ਦਾ ਥੋੜ੍ਹਾ ਜਿਹਾ ਕਾਬੂ ਹੋਣਾ ਚਾਹੀਦਾ ਤਾਂ ਕਿ ਬੱਚਿਆਂ ਤੇ ਚੰਗਾ ਪ੍ਰਭਾਵ ਜਾਵੇ, ਚੰਗੀਆਂ ਚੀਜ਼ਾਂ ਉਹ ਸਿੱਖਣ ਆਪਣੇ ਆਲੇ ਦੁਆਲੇ ਤੋਂ, ਕਿਉਂਕਿ ਬੱਚੇ ਨੇ ਆਪਣੇ ਆਲੇ ਦੁਆਲੇ ਦੇ ਮਾਹੌਲ ਤੋਂ ਹੀ ਸਿੱਖਣਾ ਹੁੰਦਾ ਹੈ। ਜੀ
ਜੀ, ਕਿ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਅਕੈਡਮਿਕ ਜਿਹੜੀ ਆ ਉਹ ਐਜੂਕੇਸ਼ਨ, ਸਿੱਖਿਆ ਜਿਹੜੀ ਕਿਤਾਬੀ ਗਿਆਨ ਹੀ ਨਹੀਂ, ਬਲਕਿ ਇੱਕ ਨੈਤਿਕ ਸਿੱਖਿਆ ਦਾ ਵੀ ਜਿਹੜਾ ਰੋਲ ਹੈ ਉਹ ਵਿਦਿਆਰਥੀ ਦੇ ਜੀਵਨ ਦੇ ਵਿੱਚ ਬਹੁਤ ਮਹੱਤਵ ਰੱਖਦਾ ਹੈ। ਤੇ ਜਦੋਂ ਅਸੀਂ ਵਿਦਿਆਰਥੀ ਦੀ ਗੱਲ ਕਰਦੇ ਹਾਂ ਤੇ ਨਾਲ ਹੀ ਉਸ ਦਾ ਰਿਸ਼ਤਾ ਜੁੜ ਜਾਂਦਾ ਹੈ ਅਧਿਆਪਕ ਦੇ ਨਾਲ, ਜੋ ਮਾਂ-ਬਾਪ ਤੋਂ ਬਾਅਦ ਉਸ ਦਾ ਦੂਸਰਾ ਇੱਕ ਅਹਿਮ ਰਿਸ਼ਤਾ ਹੁੰਦਾ ਹੈ ਜਿਸ ਤੋਂ ਉਹ ਗਿਆਨ ਪ੍ਰਾਪਤ ਕਰਦਾ ਹੈ। ਪਰ ਅੱਜ ਕੱਲ੍ਹ ਉਹ ਰਿਸ਼ਤਾ ਵੀ ਬਦਲਦਾ ਹੋਇਆ ਨਜ਼ਰ ਆ ਰਿਹਾ। ਇਸ ਬਾਰੇ ਤੁਸੀਂ ਕੀ ਕਹੋਗੇ?
ਅਧਿਆਪਕ ਸ਼ਬਦ ਜਦੋਂ ਜ਼ਿਹਨ ਦੇ ਵਿੱਚ ਆਉਂਦਾ ਨਾ ਤੇ ਉਸ ਵੇਲੇ ਇੱਕ ਆਕ੍ਰਿਤੀ ਤੁਹਾਡੇ ਦਿਮਾਗ 'ਚ ਆਕਾਰ ਲੈਣ ਲੱਗਦੀ ਆ, ਜਿਹੜੀ ਕੋਰੀਆਂ ਕਚੂਰ ਰੂਹਾਂ ਨੂੰ ਵਿਚਾਰ ਦੀ ਸ਼ਕਤੀ ਦੇ ਕੇ ਇੱਕ ਸਮਰੱਥਵਾਨ ਬਣਾਉਂਦੀ ਹੈ। ਜਿਸ ਤਰ੍ਹਾਂ ਘੁਮਿਆਰ ਆ, ਉਹ ਮਿੱਟੀ ਨੂੰ ਗੁੰਨ ਗੁੰਨ ਕੇ ਨਵੇਂ ਆਕਾਰ ਦਿੰਦਾ ਹੈ, ਇੱਦਾਂ ਹੀ ਅਧਿਆਪਕ ਜਿਹੜਾ ਹੈ ਨਾ, ਉਹ ਬੱਚੇ ਦੀ ਸ਼ਖਸੀਅਤ ਨੂੰ ਸੰਵੇਦਨਸ਼ੀਲਤਾ, ਸੰਜੀਦਗੀ ਤੇ ਉਸਾਰੂ ਸੋਚ ਦੇ ਰੰਗਾਂ ਦੇ ਨਾਲ ਸਵਾਰਦਾ ਹੈਗਾ ਆ। ਜਿਹੜਾ ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਹੈ, ਦੇਖੋ ਇਹ ਇੱਕ ਅਹਿਮ ਰਿਸ਼ਤਾ ਹੈਗਾ ਆ, ਕਿਉਂਕਿ ਬੱਚੇ ਨੂੰ ਜ਼ਿੰਦਗੀ ਦੇ ਦੀ ਇੱਕ ਮਾਰਗਦਰਸ਼ਨ ਦੀ ਲੋੜ ਹੁੰਦੀ ਆ, ਤੇ ਉਹ ਹਮੇਸ਼ਾ ਕਿੱਥੋਂ ਮਿਲਣਾ, ਉਹਨੂੰ ਆਪਣੇ ਅਧਿਆਪਕ ਤੋਂ ਮਿਲੇਗਾ।
ਜੀ
ਤੇ ਹੁਣ ਦੇ ਸੰਦਰਭ ਦੇ ਵਿੱਚ ਆਪਾਂ ਦੇਖੀਏ ਤਾਂ ਥੋੜ੍ਹਾ ਨੈਤਿਕ ਨਿਘਾਰ ਤਾਂ ਆਇਆ, ਔਰ ਇਹਦੇ ਕਾਰਨ ਨੂੰ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਥੋੜ੍ਹਾ ਜਿਹਾ ਇਤਿਹਾਸ 'ਚ ਪਿੱਛੇ ਜਾਈਏ ਤਾਂ ਅਸੀਂ ਗੁਰੂਕੁਲ ਪ੍ਰਣਾਲੀ ਨੂੰ ਪੜ੍ਹਦੇ ਸੁਣਦੇ ਹੈਗੇ ਹਾਂ, ਤੇ ਉੱਥੇ ਜਦੋਂ ਆਪਾਂ ਦੇਖਦੇ ਤੇ ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਬੜਾ ਗਹਿਰਾ ਸੀਗਾ।
ਜੀ। ਹੂੰ
ਉਹਦੇ ਕਾਰਨ ਸੀ ਕਿ ਬੱਚਾ ਜਿਹੜਾ ਸੀ ਉਹ ਜ਼ਿਆਦਾ ਸਮਾਂ ਆਪਣੇ ਗੁਰੂ ਕੋਲ ਬਿਤਾਉਂਦਾ ਸੀ, ਤੇ ਉਹ ਆਪਣੇ ਗੁਰੂ ਤੋਂ ਸਿਰਫ ਪੜ੍ਹਾਈ ਨਹੀਂ ਸੀ ਸਿੱਖਦਾ, ਉਹਦੇ ਕੋਲੋਂ ਜੀਵਨ ਜਾਚ, ਨੈਤਿਕਤਾ ਤੇ ਅਨੁਸ਼ਾਸਨ ਵੀ ਸਿੱਖਦਾ ਸੀ। ਅੱਛਾ, ਜੇ ਇਸੇ ਚੀਜ਼ ਨੂੰ ਹੁਣ ਅਸੀਂ ਅੱਜ ਦੇ ਦੌਰ ਦੇ ਵਿੱਚ ਦੇਖੀਏ ਤਾਂ ਅੱਜ ਦੇ ਦੌਰ 'ਚ ਦੌਰ ਦੇ ਵਿੱਚ ਜਿਹੜੀ ਪਦਾਰਥਕ ਦੌੜ ਆ ਬਹੁਤ ਜ਼ਿਆਦਾ ਹੈਗੀ ਹੈ ਨਾ ਜੀ, ਪਰਿਵਾਰ ਬੜੇ ਛੋਟੇ ਹੋ ਗਏ ਆ।
ਜੀ
ਤੇ ਖਾਸ ਗੱਲ ਜਿਹੜੀ ਮੈਂ ਕਹਿਣੀ ਚਾਹੂੰਗਾ ਕਿ ਬੱਚੇ ਨੂੰ ਆਪਣੇ ਪਰਿਵਾਰ ਦੇ ਵਿੱਚ ਬਜ਼ੁਰਗਾਂ ਕੋਲ ਬੈਠਣ ਵਿਚਰਨ, ਕਦਰਾਂ ਕੀਮਤਾਂ ਸਿੱਖਣ ਦਾ ਮੌਕਾ ਨਹੀਂ ਮਿਲ ਰਿਹਾ।
ਜੀ।
ਔਰ ਉਹਦਾ ਨਤੀਜਾ ਕੀ ਹੈ ਕਿ ਜਿਹੜਾ ਰਿਸ਼ਤਿਆਂ ਦੇ ਨਿਘਾਰ ਦੇ ਰੂਪ ਵਿੱਚ ਦੇਖ ਰਹੇ ਹਾਂ, ਜ਼ਰੂਰੀ ਨਹੀਂ ਕਿ ਅਧਿਆਪਕ ਦੇ ਨਾਲ ਹੀ ਹੈਗਾ, ਮਤਲਬ ਆਪਣੇ ਪੇਰੈਂਟਸ ਦੇ ਨਾਲ ਵੀ ਆਪਾਂ ਇਹਨੂੰ ਚੀਜ਼ ਨੂੰ ਜਿਹੜਾ ਦੇਖਦੇ ਹੈਗੇ ਆ।
ਜੀ। ਜੀ ਜੀ। ਜੀ, ਅਗਲਾ ਪ੍ਰਸ਼ਨ ਮੇਰਾ ਇਹੀ ਆਣਾ ਕਿ ਮਾਂ-ਬਾਪ ਦੇ ਨਾਲ ਵੀ ਅੱਜ ਕੱਲ੍ਹ ਜਿਹੜਾ ਆ ਬੱਚਿਆਂ ਦਾ ਰਿਸ਼ਤਾ ਉਹ ਕੁਝ ਖਾਸ ਕਹਿ ਰਹੇ ਆ ਕਿ ਬਹੁਤ ਜ਼ਿਆਦਾ ਜਿੱਦਾਂ ਡੂੰਘਾਈ ਵਾਲਾ ਨਹੀਂ ਰਹਿ ਰਿਹਾ।
ਜੀ। ਸੋ ਇਹ ਬਹੁਤ ਸਾਰੇ ਫੈਕਟਰ ਆ ਜਾਂਦੇ ਆ ਜੀ, ਸਾਰੀਆਂ ਗੱਲਾਂ ਜੁੜ ਕੇ, ਚਾਹੇ ਉਹ ਅਧਿਆਪਕ ਦੇ ਨਾਲ ਰਿਸ਼ਤੇ ਦੀ ਗੱਲ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਨਿਘਾਰ ਜਿਹੜਾ ਆ ਰਿਹਾ ਹੈਗਾ। ਸੋ ਉਹਦੇ ਵਿੱਚ ਸਾਰੀਆਂ ਚੀਜ਼ਾਂ ਹੁਣ ਸੋਸ਼ਲ ਗੱਲ ਕੀਤੀ ਹੈ ਕਿ ਜਿਹੜੇ ਸਾਡੇ ਸੌਂਗਸ ਆਉਂਦੇ ਨੇ ਹਨਾ ਜੀ, ਉਹ ਸਾਰੀਆਂ ਚੀਜ਼ਾਂ ਕਿ ਬੱਚੇ ਦੀ ਇੱਕ ਚਲੋ ਇੱਕ ਕਿਸ਼ੋਰ ਅਵਸਥਾ ਵੀ ਹੁੰਦੀ ਆ, ਉਹਦੇ ਵਿੱਚ ਥੋੜੇ ਹਾਰਮੋਨ ਉਹਦੇ ਕਰਕੇ ਵੀ ਕਈ ਵਾਰ ਬੱਚੇ ਦਾ ਵਿਵਹਾਰ ਜਿਹੜਾ ਚੇਂਜ ਹੁੰਦਾ ਹੈਗਾ ਆ।
ਜੀ। ਜੀ।
ਲੇਕਿਨ ਜੇ ਉਹਦੇ ਵਿੱਚ ਇੱਕ ਵਧੀਆ, ਜਿਸ ਤਰ੍ਹਾਂ ਕੰਪਿਊਟਰ ਦੇ ਵਿੱਚ ਹਾਰਡ ਡਿਸਕ ਹੁੰਦੀ ਨਾ ਜੀ, ਤੇ ਜੇ ਉਹਦੇ ਬੱਚੇ ਦੇ ਵਿੱਚ ਵਧੀਆ ਸੰਸਕਾਰ ਗਏ ਹੋਣ ਉਹਦੇ ਬ੍ਰੇਨ ਦੇ ਵਿੱਚ, ਤਾਂ ਉਹ ਆਪਣੇ ਆਪ ਨੂੰ ਜ਼ਰੂਰ ਸਮੇਂ ਦੇ ਹਿਸਾਬ ਨਾਲ ਮੋਡੀਫਾਈ ਕਰ ਲੈਂਦਾ ਹੈਗਾ ਆ।
ਜੀ, ਆਪਾਂ ਕਹਿ ਸਕਦੇ ਹਾਂ ਕਿ ਜਦੋਂ ਸਮਾਂ ਅਜਿਹਾ ਸੀ ਕਿ ਬੱਚਿਆਂ ਦੇ ਕੋਲ ਸਾਧਨ ਬੇਸ਼ੱਕ ਸੀਮਤ ਹੁੰਦੇ ਸੀ, ਬਟ ਉਹਨਾਂ ਦੀ ਸਿੱਖਿਆ ਦਾ ਮਿਆਰ ਜਿਹੜਾ ਆ ਉਹ ਜ਼ਿਆਦਾ ਉੱਚਾ ਤੇ ਸੁੱਚਾ ਹੁੰਦਾ ਸੀ। ਅੱਜ ਕੱਲ੍ਹ ਸਾਧਨ ਬੇਸ਼ੱਕ ਸਾਡੇ ਕੋਲ ਬਹੁਤ ਜ਼ਿਆਦਾ ਹੋ ਗਏ ਨੇ, ਕਿਤੇ ਨਾ ਕਿਤੇ ਬੱਚਿਆਂ ਦੇ ਵਿੱਚ ਸਿੱਖਣ ਦਾ ਮਿਆਰ ਜਿਹੜਾ ਆ ਉਹ ਡਿੱਗਦਾ ਜਾ ਰਿਹਾ। ਉਹ ਜਿਹੜੀਆਂ ਬੁਰੀਆਂ ਆਦਤਾਂ ਵੱਲ ਜ਼ਿਆਦਾ ਪ੍ਰਭਾਵ ਜਿਹੜਾ ਆ ਉਹ ਜਲਦੀ ਲੈ ਰਹੇ ਨੇ ਤੇ ਚੰਗੀਆਂ ਗੱਲਾਂ ਨੂੰ ਸਿੱਖਣ ਦੇ ਲਈ ਉਹਨਾਂ ਨੂੰ ਟਾਈਮ ਲੱਗ ਰਿਹਾ।
ਜੀ ਬਿਲਕੁਲ ਬਿਲਕੁਲ। ਅੱਜ ਦਾ ਦੌਰ ਅਸਲ 'ਚ ਨਾ ਪਹਿਲੇ ਸਮਿਆਂ ਤੋਂ ਬੜਾ ਅਲੱਗ ਹੈਗਾ ਆ। ਹੁਣ ਵਿਦਿਆਰਥੀਆਂ ਕੋਲ ਮੋਬਾਈਲ ਆ, ਲੈਪਟਾਪ ਆ, ਡਿਜੀਟਲ ਲਾਇਬ੍ਰੇਰੀਆਂ, ਆਨਲਾਈਨ ਲੈਕਚਰ, ਤੇ ਮੈਂ ਵਿਸ਼ੇਸ਼ ਤੌਰ ਤੇ ਕਹੂੰਗਾ ਕਿ ਏ ਆਈ ਵੀ ਹੈ ਉਹਨਾਂ ਕੋਲ।
ਜੀ।
ਤੇ ਮਤਲਬ ਹੁਣ ਗਿਆਨ ਦਾ ਸਾਧਨ ਇੱਕ ਕਿਤਾਬਾਂ ਹੀ ਨਹੀਂ ਰਹੀਆਂ, ਬਹੁਤ ਸਾਰੇ ਸਾਧਨ ਅਵੇਲੇਬਲ ਆ। ਜੇ ਤੁਹਾਡੇ ਦਿਲ ਦੇ ਵਿੱਚ ਇੱਛਾ ਹੈਗੀ ਆ ਤਾਂ ਤੁਸੀਂ ਕੁਝ ਵੀ ਸਿੱਖਣਾ ਚਾਹੋ ਤਾਂ ਸਿੱਖ ਸਕਦੇ ਆ। ਪਰ ਦੇਖੋ, ਇੱਕ ਮੈਚੁਰ ਵਿਅਕਤੀ ਤੇ ਇੱਕ ਬੱਚੇ ਦੇ ਵਿੱਚ ਇਹ ਫਰਕ ਹੁੰਦਾ ਆ ਕਿ ਚੋਣ ਕਿਹੜੀ ਕਰਨੀ ਆ, ਕਿਉਂਕਿ ਗਿਆਨ ਦੇ ਅਥਾਹ ਸਮੁੰਦਰ ਜਿੱਦਾਂ ਕਹਿ ਲਈਏ ਆਪਾਂ, ਉਹਦੇ ਵਿੱਚੋਂ ਲੋੜੀਂਦੇ ਮੋਤੀ ਇਕੱਠੇ ਕਰਨੇ ਆ ਅਸੀਂ, ਤੇ ਇੰਨੀਆਂ ਸੁਵਿਧਾਵਾਂ ਦੀ ਸਹੀ ਵਰਤੋਂ ਕਿਵੇਂ ਹੋਵੇ, ਇੰਨੇ ਸਾਧਨਾਂ ਵਿੱਚੋਂ ਆਪਣੇ ਕੰਮ ਦੇ ਢੁਕਵੇਂ ਸਾਧਨਾਂ ਦੀ ਚੋਣ ਜਿਹੜੀ ਆ ਉਹ ਚੰਗੀ ਦਿਸ਼ਾ ਵੀ ਦਊਗੀ, ਉਹਦੇ ਨਾਲ ਸਮੇਂ ਦੀ ਬਚਤ ਵੀ ਹੋਏਗੀ।
ਜੀ। ਜੀ।
ਸੋ ਇੱਥੇ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਇੱਥੇ ਅਧਿਆਪਕ ਦੀ ਭੂਮਿਕਾ ਜਿਹੜੀ ਅਹਿਮ ਹੋ ਜਾਂਦੀ ਆ ਕਿ ਭਾਵੇਂ ਏ ਆਈ ਦੇ ਯੁੱਗ ਵਿੱਚ ਟੈਕਨੀਕ ਦੇ ਨਾਲ ਬੇਹੱਦ ਸਾਧਨ ਉਪਲਬਧ ਹੋਏ ਆ, ਪਰ ਜੇ ਅਧਿਆਪਕ ਦੀ ਸਹੀ ਸੇਧ ਮਿਲ ਜਾਏ ਤਾਂ ਵਿਦਿਆਰਥੀ ਸਹੀ ਗਿਆਨ ਪ੍ਰਾਪਤ ਕਰੂਗਾ ਔਰ ਉਹਦਾ ਜਿਹੜਾ ਸਵੈ ਵਿਸ਼ਵਾਸ ਜਿਹੜਾ ਆ ਉਹ ਵੀ ਵਿਕਸਿਤ ਹੋਏਗਾ।
ਜੀ।
ਕਿਉਂਕਿ ਅਧਿਆਪਕ ਦੀ ਜਿਹੜੀ ਅਗਵਾਈ ਆ ਉਹ ਜਾਣਕਾਰੀ ਨੂੰ ਗਿਆਨ ਦੇ ਵਿੱਚ ਬਦਲਦੀ ਆ, ਸਹੀ ਗਲਤ ਦੀ ਪਰਖ, ਸੋਚਣ ਦੀ ਕਾਬਲੀਅਤ ਤੇ ਪ੍ਰਾਪਤ ਗਿਆਨ ਨੂੰ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਲਾਗੂ ਕਰਨਾ ਜਿਹੜਾ ਆ, ਉਹ ਮੈਂ ਸਮਝਦਾ ਕਿ ਇੱਕ ਅਧਿਆਪਕ ਦੇ ਮਾਰਗਦਰਸ਼ਨ ਦੇ ਨਾਲ ਵਧੀਆ ਹੋ ਸਕਦਾ ਜੀ।
ਜੀ।
ਜੀ
ਜੀ ਜੀ ਬਿਲਕੁਲ ਜੀ, ਬਿਲਕੁਲ ਤੁਸੀਂ ਸਹੀ ਕਿਹਾ ਕਿ ਜੇ ਅਸੀਂ ਚੋਣ ਆਪਣੀ ਸਹੀ ਕਰ ਲਈਏ, ਬੱਚਿਆਂ ਦੇ ਵਿੱਚ ਚੋਣ ਕਰਨ ਦੀ ਪ੍ਰਕਿਰਿਆ ਨੂੰ ਉਹਨਾਂ ਨੂੰ ਇੱਕ ਵਾਰੀ ਸਹੀ ਤਰੀਕੇ ਨਾਲ ਸਮਝਾ ਦਈਏ ਕਿ ਕਿਹੜੀ ਚੀਜ਼ ਉਹਨਾਂ ਦੇ ਲਈ ਕਿਸ ਤਰ੍ਹਾਂ ਬੈਨੀਫਿਟ ਦੇ ਸਕਦੀ ਹੈ, ਕਿਸ ਤਰ੍ਹਾਂ ਫਾਇਦੇਮੰਦ ਹੋ ਸਕਦੀ ਹੈ, ਤੇ ਉਹ ਉਹਨਾਂ ਦੇ ਭਵਿੱਖ ਲਈ ਜ਼ਿਆਦਾ ਬਿਹਤਰ ਹੋਏਗਾ। ਅੱਜ ਕੱਲ੍ਹ ਦੀ ਟੈਕਨੋਲੋਜੀ ਮਾੜੀ ਨਹੀਂ ਹੈ। ਮੋਬਾਈਲ ਦੀ ਗੱਲ ਕਰ ਲਈਏ ਅਸੀਂ, ਏ ਆਈ ਦੀ ਗੱਲ ਕਰ ਲਈਏ, ਜਾਂ ਬੱਚਿਆਂ ਨੂੰ ਜਿਹੜੇ ਔਨਲਾਈਨ ਲੈਕਚਰਸ ਦੀ ਜਿਹੜੀ ਆ ਫੈਸਿਲਿਟੀ ਮਿਲ ਗਈ ਹੈ ਕਿ ਕੋਈ ਚੀਜ਼ ਸਮਝ ਨਹੀਂ ਆਉਂਦੀ ਤਾਂ ਕੁਝ ਬਿਹਤਰ ਤਰੀਕੇ ਦੇ ਨਾਲ ਜਿਹੜੇ ਐਨੀਮੇਸ਼ਨਸ ਦੇ ਰਾਹੀਂ ਚੀਜ਼ਾਂ ਨੂੰ ਬਿਹਤਰ ਤਰੀਕੇ ਨਾਲ ਸਮਝ ਸਕਦੇ ਨੇ, ਪਰ ਇਹ ਉਦੋਂ ਹੀ ਹੋ ਸਕਦਾ ਹੈ ਜਦੋਂ ਉਹ ਉਸ ਦੀ ਸਹੀ ਵਰਤੋਂ ਕਰਨ।
ਜੀ।
ਅ, ਜੀ ਅਮਰਪ੍ਰੀਤ ਜੀ, ਤੁਸੀਂ ਸਾਡੇ ਅ, ਸੁਣਨ ਵਾਲਿਆਂ ਨੂੰ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ ਕਿ ਵਿਦਿਆਰਥੀਆਂ ਦੇ ਉੱਤੇ ਅੱਜ ਦੇ ਸੋਸ਼ਲ ਮੀਡੀਆ ਦਾ ਕੀ ਪ੍ਰਭਾਵ ਪੈ ਰਿਹਾ। ਜਾਂਦੇ ਜਾਂਦੇ ਤੁਸੀਂ ਸਾਡੇ ਵਿਦਿਆਰਥੀਆਂ ਨੂੰ ਕਹਿ ਲਈਏ, ਮਾਂ-ਬਾਪ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਅੱਜ ਦਾ ਸਮਾਂ ਜਿਹੜਾ ਬੱਚੇ ਆ, ਆਪਾਂ ਸੋਸ਼ਲ ਮੀਡੀਆ ਦੀ ਗੱਲ ਬਾਰ-ਬਾਰ ਕਰਦੇ ਹਾਂ, ਏ ਆਈ ਦੀ ਗੱਲ ਬਾਰ-ਬਾਰ ਕਰਦੇ ਹਾਂ, ਦੀ ਗੱਲ ਆਉਂਦੀ ਆ ਤੇ ਬੱਚਿਆਂ ਦੇ ਉੱਪਰ ਪੜ੍ਹਾਈ ਦਾ ਦਬਾਅ ਅਲੱਗ ਤੋਂ ਹੈ। ਤਾਂ ਮੈਂ ਸਮਝਦਾ ਕਿ ਇੱਥੇ ਮਾਪਿਆਂ ਦਾ ਸਭ ਤੋਂ ਵੱਡਾ ਰੋਲ ਇਹ ਹੈ ਕਿ ਉਹ ਬੱਚਿਆਂ ਦੇ ਨਾਲ ਸਮਾਂ ਬਿਤਾਉਣ, ਉਹਨਾਂ ਨੂੰ ਸੁਣਨ।
ਜੀ। ਜੀ।
ਤੋਂ ਇੱਕ ਪੇਰੈਂਟਸ ਜਿਹੜੇ ਆ ਬੱਚਿਆਂ ਦੇ ਕਲੋਜ਼ ਆ ਜਾਂਦੇ, ਤਾਂ ਉਸ ਕਹਿੰਦੇ ਆ ਉਹ ਕਿਤੇ ਸੰਵੇਦਨਸ਼ੀਲ ਤੇ ਇਮਾਨਦਾਰ ਸ਼ਖਸੀਅਤ ਦੀ ਘੜਨੀ ਹੈਗੀ ਆ। ਤੇ।
ਜੀ, ਹੈਲੋ ਜੀ, ਲੱਗਦਾ ਹੈ ਕਿ ਅਮਰਪ੍ਰੀਤ ਅ, ਸਹੋਤਾ ਜੀ ਹੋਰਾਂ ਨਾਲ ਸਾਡਾ ਜਿਹੜਾ ਸੰਪਰਕ ਹੈ ਉਹ ਕਿਤੇ ਨਾ ਕਿਤੇ ਟੁੱਟ ਗਿਆ ਹੈ। ਨੈਟਵਰਕ ਦੀ ਜਿਹੜੀ ਆ ਅ, ਉਸ ਦੇ ਕਾਰਨ ਨੈਟਵਰਕ ਦੀ ਕਮੀ ਲੱਗ ਰਹੀ ਹੈ ਤੇ ਉਸ ਦੇ ਕਾਰਨ ਉਹਨਾਂ ਦਾ ਸੰਪਰਕ ਕਿਤੇ ਸਾਡੇ ਨਾਲ ਟੁੱਟ ਗਿਆ ਹੈ। ਪਰ ਗੱਲਬਾਤ ਜਿਵੇਂ ਅਸੀਂ ਕਰ ਰਹੇ ਸੀ ਕਿ ਅੱਜ ਦੇ ਵਿਦਿਆਰਥੀ ਤੇ ਸੋਸ਼ਲ ਮੀਡੀਆ ਜਾਂ ਏ ਆਈ ਦਾ ਪ੍ਰਭਾਵ, ਉਸ ਬਾਰੇ ਉਹਨਾਂ ਨੇ ਬਹੁਤ ਵਧੀਆ ਕਿਹਾ ਕਿ ਤਕਨੀਕ ਜੇਕਰ ਅਸੀਂ ਦੇਖੀਏ ਤਾਂ ਤਕਨਾਲੋਜੀ ਵੱਲ ਦੇਖੀਏ ਤਾਂ ਇਹ ਬਿਲਕੁਲ ਵਰਦਾਨ ਹੈ ਅੱਜ ਦੇ ਸਮੇਂ ਦੇ ਲਈ, ਅੱਜ ਦੇ ਵਿਦਿਆਰਥੀ ਦੇ ਲਈ, ਜੇਕਰ ਉਹ ਇਸ ਨੂੰ ਸਹੀ ਤਰੀਕੇ ਨਾਲ ਵਰਤ ਸਕੇ, ਇਸ ਦੀ ਸਹੀ ਵਰਤੋਂ ਕਰ ਸਕੇ, ਇਸ ਤੋਂ ਸਹੀ ਗਿਆਨ ਜਿਹੜਾ ਆ ਉਹ ਲੈ ਸਕੇ। ਪਰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਮਾਂ-ਬਾਪ ਦੀ ਨਿਗਰਾਨੀ ਦੀ ਕਮੀ ਕਹਿ ਲਈਏ ਜਾਂ ਕਿਤੇ ਨਾ ਕਿਤੇ ਕੁਝ ਸੁਵਿਧਾਵਾਂ ਲੋੜ ਤੋਂ ਜ਼ਿਆਦਾ ਜਿਹੜੀਆਂ ਆ ਉਹ ਬੱਚੇ ਨੂੰ ਉਮਰ ਤੋਂ ਜ਼ਿਆਦਾ ਉਹਨਾਂ ਨੂੰ ਸਾਧਨ ਦੇਣਾ ਕਹਿ ਲਈਏ ਕਿ ਇਹ ਸਭ ਕਿਤੇ ਨਾ ਕਿਤੇ ਅਜਿਹਾ ਪ੍ਰਭਾਵ ਪਾ ਰਹੇ ਨੇ ਕਿ ਬੱਚੇ ਗਲਤ ਰਸਤਿਆਂ ਵੱਲ ਜ਼ਿਆਦਾ ਜਾ ਰਹੇ ਨੇ। ਸੋ ਕੋਈ ਵੀ ਤਕਨੀਕ ਹੈ, ਉਸ ਨੂੰ ਸਹੀ ਤਰੀਕੇ ਨਾਲ ਵਰਤੋਂ ਕਰਨਾ ਉਸ ਦੀ ਜਿੱਥੇ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਕੰਮ ਹੈ ਵੀ ਉੱਥੇ ਅਧਿਆਪਕ ਤੇ ਮਾਂ-ਬਾਪ ਦਾ ਵੀ ਇਹ ਰੋਲ ਜਾਂ ਇਹ ਭੂਮਿਕਾ ਬਣਦੀ ਹੈ ਕਿ ਉਹ ਬੱਚਿਆਂ ਦੇ ਉੱਤੇ ਨਿਗਰਾਨੀ ਰੱਖਣ, ਉਹਨਾਂ ਨੂੰ ਸਹੀ ਗਿਆਨ ਤੇ ਸਹੀ ਚੋਣ ਕਿਵੇਂ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਕਿਹੜੇ ਸਾਧਨ ਕਿਵੇਂ ਕਿੰਨੀ ਮਾਤਰਾ ਵਿੱਚ ਵਰਤਣੀ ਹੈ, ਇਸ ਬਾਰੇ ਵੱਧ ਤੋਂ ਵੱਧ ਗਿਆਨ ਦੇਣ। ਇਹੀ ਅਸੀਂ ਇਸ ਗੱਲਬਾਤ ਦੇ ਵਿੱਚੋਂ ਤੁਹਾਡੇ ਸਾਰਿਆਂ ਨੂੰ ਕਹਿਣਾ ਚਾਹਾਂਗੇ ਕਿ ਬੱਚਿਆਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਉੱਤੇ ਨਿਗਰਾਨੀ ਦੇ ਨਾਲ, ਉਹਨਾਂ ਨੂੰ ਪਿਆਰ ਮੁਹੱਬਤ ਦੇ ਨਾਲ, ਗਿੱਲੀ ਮਿੱਟੀ ਹੈ ਵੀ ਉਸ ਨੂੰ ਖੂਬਸੂਰਤ ਆਕਾਰ ਅਸੀਂ ਸਾਰਿਆਂ ਨੇ ਦੇਣਾ ਹੈ ਤੇ ਕਿਹੋ ਜਿਹਾ ਖੂਬਸੂਰਤ ਆਕਾਰ ਉਹਨਾਂ ਦੀ ਜ਼ਿੰਦਗੀ ਕਦੋਂ ਕਿਵੇਂ ਬਦਲੇਗਾ, ਇਹ ਸਭ ਅਸੀਂ ਸਾਰਿਆਂ ਨੇ ਮਿਲ ਕੇ ਤੈਅ ਕਰਨਾ ਹੈ।
ਸੋ ਵਿਸ਼ੇਸ਼ ਗੱਲਬਾਤ ਰਾਹੀਂ ਅੱਜ ਅਸੀਂ ਗੱਲਬਾਤ ਕੀਤੀ state award winner Shri Amarpreet Sahota ji ਉਹਨਾਂ ਦੇ ਨਾਲ।